ਨੀ ਭੋਲੀ ਭੈਣ ਘਰੀ ਆ?
ਹਾਂ ਹਾਂ, ਲੰਘਿਆ ਲੰਘਿਆ।
ਹੋਰ ਸੁਣਾ ਭੋਲੀ ਭੈਣ, ਤਕੜੀ ਐ?
ਨੀ ਵਧੀਆ।
ਨੀ ਸੱਚ, ਕੇਸਰ ਬਾਈ ਦੀ ਸਿਹਤ ਕਿਵੇਂ ਐ?
ਪਿਆ ਅੰਦਰ। ਨੀ ਕੱਲ ਦਾ ਤਾਂ ਹਿੱਲ ਜੁਲ ਵੀ ਨਹੀਂ ਕਰਦਾ। ਜੇ ਮੈਂ ਸਿਰੋਂ ਨੰਗੀ ਹੋ ਗਈ, ਲੋਕਾਂ ਨੇ ਤਾਂ ਮੇਰਾ ਜਿਉਣਾ ਦੁੱਭਰ ਕਰ ਦੇਣਾ।
ਨੀ ਚੱਲ, ਜੈਲੂ ਛੜਾ ਤਾਂ ਹੈਗਾ ਹੀ ਐ। ਨੀ ਦਾਈ ਤੋਂ ਢਿੱਡ ਨੀ ਲੁਕਦਾ ਹੁੰਦਾ ਭੈਣੇ, ਮੈਨੂੰ ਸਾਰਾ ਪਤਾ ਤੇਰਾ ਤੇ ਜੈਲੂ ਛੜੇ ਦਾ ਕੀ ਚੱਲਦਾ।
ਨੀ ਸੁਨੀਤਾ, ਤੈਨੂੰ ਤਾਂ ਪਤਾ ਹੈ, ਅੱਗੇ ਨਾ ਭੈਣ ਬਣ ਕੇ ਗੱਲ ਕਰੀ, ਖਾਮ ਖਾਂ ਦੀ ਬਦਨਾਮੀ ਹੋ ਜੂ।
ਲੈ ਦੱਸ ਭੋਲੀ ਭੈਣ, ਮੈਨੂੰ ਨਹੀਂ ਪਤਾ ਵੀ ਕਿਹੜੀ ਗੱਲ ਕਰਨੀ ਐ ਕਿਹੜੀ ਨਹੀਂ ਕਰਨੀ। ਨੀ ਸੱਚ, ਐਂ ਤਾਂ ਦੱਸ ਗੱਲ ਕਿੱਥੇ ਤੱਕ ਪਹੁੰਚੀ ਕਿ ਕੱਲਾ ਗੱਲਾਂ ਗੱਲਾਂ 'ਚ ਹੀ ਲਬਜੂ ਲਬਜੂ ਕਰੀ ਜਾਂਦਾ ਹੈ?
ਨੀ ਜਾ, ਮੈਨੂੰ ਤਾਂ ਨਾ ਸੰਗ ਲੱਗਦੀ ਐ।
ਲੈ ਮੈਂ ਕਿਹੜਾ ਤੇਰਾ ਜੇਠ ਲੱਗਦੀ ਆਂ ਕੁੜੇ, ਨਾਲੇ ਮੈਂ ਕਿਹੜਾ ਕਿਸੇ ਨੂੰ ਦੱਸਣ ਲੱਗੀ ਆਂ, ਦੱਸ ਤਾਂ ਸਹੀ।
ਨੀ ਸੁਨੀਤਾ, ਤੇਰੇ ਅੱਗੇ ਕਾਹਦਾ ਲੁਕੋ ਐ? ਕੇਰਾਂ ਮੈਨੂੰ ਜੈਲੂ ਨੇ ਮਿੱਠੇ ਚੌਲ ਖਵਾਤੇ ਸੀ।
ਨੀ ਮੈਂ ਮਰ ਜਾਂ। ਨੀ ਚੰਦਰੀਏ, ਪਹਿਲਾਂ ਕੇਸਰ ਵਾਲਾ ਕੰਮ ਤਾਂ ਨਿਬੜ ਲੈਣ ਦਿੰਦੀ ਹੈਂ।
ਨੀ ਇਹਦਾ ਤਾਂ ਨਿਬੜੇ ਜਾਣਾ। ਤੂੰ ਇਹ ਦੱਸ, ਜਿਹੜਾ ਨਿਰਨੇ ਕਾਲਜੇ ਦਾਰੂ ਪੀਂਦਾ ਉਹ ਭਲਾ ਕਿੰਨਾ ਕੁ ਚਿਰ ਜਿਉਂਦਾ ਰਹੂ? ਫੇਫੜੇ ਤਾਂ ਉਹਦੇ ਗਲੇ ਪਏ ਆ। ਮੈਂ ਤਾਂ ਇਹ ਸੋਚਦੀ ਆ ਵੀ ਇਹ ਸਾਹ ਕਿਵੇਂ ਲੈਂਦਾ।
ਨੀ ਭੋਲੀ ਭੈਣ, ਜਿੰਨੇ ਬੰਦੇ ਦੇ ਸਾਹ ਲਿਖੇ ਹੁੰਦੇ ਨੇ ਓਨੀ ਭੋਗ ਕੇ ਮਰਦਾ। ਨੀ ਤੇਰੇ ਸ਼ਰੀਕੇ ਵਾਲੇ ਨੀ ਕੁਛ ਕਹਿੰਦੇ?
ਨੀ ਉਹਨਾਂ ਨੇ ਕੀ ਕਹਿਣਾ, ਉਹ ਤਾਂ ਆਪ ਦੁਖੀ ਹੋਏ ਬੈਠੇ ਨੇ। ਨੀ ਜਿਹੜੇ 2 ਕਿੱਲੇ ਹੈਗੇ ਸੀ ਉਹ ਵੀ ਵੇਚ ਵੱਟ ਕੇ ਦਾਰੂ ਪੀ ਗਿਆ। ਨੀ ਹੁਣ ਇਹਦੇ ਪੱਲੇ ਕੀ ਆ ਦੱਸ? ਛਿੱਕੂ।
ਨੀ ਨਾ ਨੀ ਭੋਲੀ ਭੈਣ, ਘਰ ਵਾਲਾ ਤਾਂ ਘਰ ਵਾਲਾ ਹੀ ਹੁੰਦਾ, ਜਿਵੇਂ ਦਾ ਮਰਜ਼ੀ ਹੋਵੇ। ਤੇਰੇ ਨਾਲ ਕੁੜੇ ਉਹਨੇ ਇੰਨੇ ਸਾਲ ਕੱਟੇ ਨੇ, ਤੂੰ ਔਖੇ ਵੇਲੇ ਹੁਣ ਇਹਨੂੰ ਧੱਕਾ ਨਾ ਦੇ, ਐ ਨਾ ਕਰ।
ਨੀ ਕੀ ਕਰਾਂ ਭੈਣੇ, ਮੈਂ ਤਾਂ ਬਥੇਰਾ ਕਰਦੀ ਸੀ, ਕੋਈ ਕੰਜਰ ਕਰਾਉਣ ਵਾਲਾ ਤਾਂ ਹੋਵੇ। ਸ਼ਰਾਬ ਇਹਨੂੰ ਲੈ ਕੇ ਬਹਿ ਜੂਗੀ, ਤੈਨੂੰ ਚੰਗਾ ਭਲਾ ਪਤਾ ਨਹੀਂ ਇਹ ਕੌਡੀ ਦਾ ਖਿਡਾਰੀ ਸੀਗਾ।
ਨੀ ਸਹੀ ਕਹਿੰਨੀ ਆ ਭੈਣੇ, ਸ਼ਰਾਬ ਨਹੀਂ ਛੱਡਦੀ ਬੰਦੇ ਨੂੰ, ਇਹ ਤਾਂ ਇੱਕ ਦਿਨ ਮਾਰ ਕੇ ਦਮ ਲੈਂਦੀ ਐ। ਵੱਡੇ ਵੱਡੇ ਘਰ ਆਹ ਕਲੈਣੀ ਸ਼ਰਾਬ ਨੇ ਤਬਾਹ ਕਰਤੇ ਹੈਂ, ਪਰ ਲੋਕ ਕਿੱਥੇ ਸਮਝਦੇ ਆ ਕੰਜਰ ਹੈਂ, ਰੱਜ ਰੱਜ ਪੀਂਦੇ ਨੇ ਸ਼ਰਾਬਾਂ।
ਨੀ ਬਸ ਕੀ ਕਹਾਂ ਸੁਨੀਤਾ ਭੈਣ, ਜਿਨ੍ਹਾਂ ਨੇ ਘਰ ਵਸਾਉਣੇ ਹੁੰਦੇ ਨੇ ਉਹ ਸੰਭਲ ਜਾਂਦੇ ਨੇ, ਜਿਨ੍ਹਾਂ ਨੇ ਉਜਾੜਨੇ ਹੁੰਦੇ ਆ ਉਹ ਕਿੱਥੇ ਸੰਭਲਦੇ ਨੇ।
ਚੱਲ ਚੰਗਾ ਭੈਣੇ, ਮੈਂ ਚੱਲਦੀ ਆਂ। ਘਰ ਦੇ ਦੇਖਣਗੇ ਪਤਾ ਨਹੀਂ ਕਿੱਥੇ ਬਾਗੀ, 100 ਕੰਮ ਪਏ ਨੇ ਕਰਨ ਵਾਲੇ।
ਨੀ ਚਾਹ ਤਾਂ ਪੀ ਜਾ ਸੁਨੀਤਾ।
ਨੀ ਨਾ ਭੈਣੇ, ਮੇਰੇ ਤਾਂ ਤੇਜ਼ਾਬ ਜਿਹਾ ਬਣਿਆ ਪਿਆ, ਕਿੱਥੇ ਲੰਘਦੀ ਆ ਚਾਹ। ਮੈਂ ਤਾਂ ਕੇਸਰ ਦਾ ਪਤਾ ਲੈਣ ਆਈ ਸੀ, ਮੈਂ ਕਿਹਾ ਲੰਘਦੀ ਜਾਂਦੀ ਪਤਾ ਲੈ ਜਾਨੀ ਆ। ਨੀ ਨਾਲੇ ਐਂ ਦੱਸ, ਆ ਜੱਸੇ ਦਾ ਕਿਤੇ ਹੋਇਆ?
ਨੀ ਕਾਹਨੂੰ, ਦੋਵੇਂ ਭਰਾ ਤਾਂ ਛੜੇ ਨੇ, ਤੈਨੂੰ ਪਤਾ ਨਹੀਂ? ਪਹਿਲਾਂ ਮੈਨੂੰ ਐਂ ਦੱਸ, ਤੂੰ ਕਾਹਤੋਂ ਪੁੱਛਦੀ ਆ ਜੱਸੇ ਬਾਰੇ?
ਉਹ ਨਾ ਮੈਨੂੰ ਥੋੜਾ ਜਿਹਾ ਵਧੀਆ ਲੱਗਦਾ।
ਨੀ ਮੈਨੂੰ ਐਂ ਲੱਗਦਾ ਗੱਲ ਤਾਂ ਵਿੱਚੋਂ ਕੋਈ ਹੋਰ ਆ।
ਨੀ ਨਾ ਨੀ, ਕੋਈ ਗੱਲ ਨਹੀਂ ਹੈਗੀ, ਐਵੇਂ ਨਾ ਗੱਲਾਂ ਬਣਾ ਦੀ ਮੇਰੀਆਂ। ਚੱਲ ਚੰਗਾ, ਮੈਂ ਤਾਂ ਜਾਨੀ ਆ। ਸਤਿ ਸ਼੍ਰੀ ਅਕਾਲ।
ਚੰਗਾ, ਸਤਿ ਸ਼੍ਰੀ ਅਕਾਲ। ਮੈਨੂੰ ਤਾਂ ਐਂ ਲੱਗਦਾ ਦਾਲ 'ਚ ਕੁਛ ਕਾਲਾ ਜਾਂ ਫਿਰ ਪੂਰੀ ਦਾਲ ਹੀ ਕਾਲੀ ਆ।
ਜੇਠਾ।
ਹੋ ਭਾਬੀ ਤੂੰ ਹੱਦ ਹੋ ਗਈ ਭਾਬੀ, ਅੱਜ ਤਾਂ ਕੀੜੀ ਦੇ ਘਰੇ ਨਰੈਣ ਆ ਗਿਆ। ਓਏ ਜੈਲੂ ਮਰ ਜਾ ਸਾਲਿਆ, ਪਤਾ ਨਹੀਂ ਸਾਲਾ ਕਿੱਥੇ ਹੋ ਮਰਿਆ ਹੋ ਅੱਜ। ਤੂੰ ਐਂ ਦੱਸ ਭਾਬੀ, ਕੀ ਖਾਣਾ ਪੀਣਾ? ਚਾਹ, ਦੁੱਧ, ਕੌਫੀ, ਰਸਮਲਾਈ? ਨਾ ਨਾ, ਰਸਮਲਾਈ ਵਰਗੇ ਤਾਂ ਤੂੰ ਆਪ ਹੀ ਆ। ਤੇਰੇ ਆਉਣ ਦੀ ਖੁਸ਼ੀ 'ਚ ਭਾਬੀ ਮੈਂ ਤਾਂ ਕਹਿੰਦਾ ਖੂਨ 'ਚ ਹੀ ਪੱਤੀ ਪਾ ਲੈਂਦੇ ਆ।
ਜੇਠਾ, ਮੈਂ ਤਾਂ ਮਿੱਠੇ ਚੌਲ ਖਾਣ ਆਈ ਸੀ। ਤੂੰ ਆਪੇ ਤਾਂ ਕਿਹਾ ਸੀ ਉਹਦੇ ਵੀ ਭਾਬੀ ਆ ਜੀ।
ਲੈ ਦੱਸ ਭਾਬੀ, ਤੈਨੂੰ ਅੱਜ ਮਿੱਠੇ ਚੌਲ ਖਵਾ ਕੇ ਭੇਜੂਗਾ, ਟੈਨਸ਼ਨ ਨਾ ਲੈ ਤੂੰ। ਹੋਰ ਦੱਸ।
ਓਏ ਜੱਸੇ ਸੜਿਆ ਕੀ ਓਏ? ਉਹਦੇ ਤਾਂ ਕਹਿੰਦਾ ਬਗਾਨੀ ਤੀਵੀਂ ਘਰੇ ਨਹੀਂ ਵਾੜੀ ਦੀ, ਅੱਜ ਆਪ ਵੀ।
ਉਹ ਤੇਰੇ ਵਾਲੀ ਨੀਤ ਨਾਲ ਨਹੀਂ ਲਿਆਇਆ ਇਹਨੂੰ, ਉਹ ਨਾਲੇ ਮੈਂ ਨਹੀਂ ਬੁਲਾਈ, ਇਹ ਆਪੇ ਆਈ ਆ। ਇਹ ਤਾਂ ਮਿੱਠੇ ਚੌਲ ਖਾਣ ਆਈ ਆ। ਚੱਲ ਜਿਹੜੇ ਰਾਤ ਮਿੱਠੇ ਚੌਲ ਬਣਾਏ ਸੀ ਨਾ, ਕੌਲਾ ਭਰ ਕੇ ਲਿਆ।
ਮਿੱਠੇ ਚੌਲ ਉਹ ਤਾਂ ਮੈਂ ਰਾਤੇ ਖਾ ਗਿਆ ਸਾਰੇ।
ਉਹ ਤੇਰਾ ਬਹਿ ਜੇ ਬੇੜਾ ਸਾਲਿਆ, ਉਹ ਇੰਨਾ ਹਲਕਿਆ ਹੋਇਆ ਕਿਉਂ ਆ ਤੂੰ? ਸਾਲਿਆ ਕਦੇ ਮਿੱਠੇ ਚੌਲ ਨਹੀਂ ਦੇਖੇ? ਜਿਹੜਾ ਪਤੀਲਾ ਹੀ ਸਾਫ਼ ਕਰ ਗਿਆ ਨਾ, ਜੇ ਕੌਲਾ ਕੋ ਛੱਡ ਦਿੰਦਾ ਫਿਰ ਕਿਹੜਾ ਤੂੰ ਮਰਨ ਲੱਗਾ ਸੀ ਸਾਲਾ ਹਬਸ਼ੀ।
ਜੇਠਾ, ਮੈਨੂੰ ਤਾਂ ਲੱਗਦਾ ਸੁੱਕੇ ਹੀ ਮੁੜਨਾ ਪਊ। ਉਹਦੇ ਤਾਂ ਬਥੇਰੇ ਗੱਲਾਂ ਦੇ ਗੋਲੇ ਛੱਡਦਾ ਤੀ, ਭਾਬੀ ਆਇਆ ਭਾਬੀ ਆਇਆ। ਚੱਲ ਚੰਗਾ, ਸਤਿ ਸ਼੍ਰੀ ਅਕਾਲ।
ਉਹ ਭਰਜਾਈ ਤੇ ਤੈਨੂੰ ਸੁੱਕੀ ਨਹੀਂ ਜਾਣ ਦਿੰਦੇ।
ਉਹ ਸੱਚ, ਇੱਕ ਕੰਮ ਹੋਰ ਯਾਦ ਆਇਆ।
ਮੈਨੂੰ 2000 ਰੁਪਇਆ ਦੇ ਦੇ, ਮੈਨੂੰ ਲੋੜ ਸੀ।
ਉਹ ਭਾਬੀ ਇਹਦੇ ਲਵੇ ਕੀ ਆ, ਪੈਸੇ ਤਾਂ ਲੈਣੇ ਤਾਂ ਮੈਂ ਕਰਦਾ ਸਾਰਾ, ਮੈਥੋਂ ਮੰਗ ਜਿੰਨੇ ਮੰਗਣੇ ਆ। ਇਹ ਤਾਂ ਗੱਲਾਂ ਦਾ ਗਲੱਕੜੀ ਆ, ਲਾਣੇਦਾਰ ਤਾਂ ਮੈਂ ਆ ਘਰ ਦਾ।
ਨਾ ਤੂੰ ਕਿੱਦਾਂ ਲਾਣੇਦਾਰ ਬਣ ਗਿਆ ਓਏ? ਹੈਂ, ਆਉਣ ਦੇ ਭੋਲੀ ਨੂੰ, ਦੱਸਦਾ ਸਾਰਾ ਕੁਛ।
ਉਹ ਕਿਹੜੀ ਭੋਲੀ? ਜਦ ਸਾਲਿਆ ਸ਼ਾਹੀ ਪਨੀਰ ਸਾਹਮਣੇ ਹੋਵੇ ਫਿਰ ਕੱਦੂ ਦੀ ਸਬਜ਼ੀ ਨੂੰ ਕੌਣ ਪੁੱਛਦਾ? ਬੋਲ ਭਾਬੀ ਕਿੰਨੇ ਚਾਹੀਦੇ ਨੇ?
ਮੇਰਾ ਤਾਂ 2000 ਚ ਸਰ ਜੂਗਾ।
ਉਹ ਲੈ ਦੱਸ, ਤੂੰ ਦੋ ਛੱਡ, ਤੂੰ 3000 ਚੱਕ। ਐਂ ਦੱਸ ਦੇਂਗੀ ਕਦ?
ਵੇ ਮਰਨ ਤਾਂ ਨਹੀਂ ਲੱਗਿਆ ਤੂੰ? ਮੋੜ ਦੂੰਗੀ ਤੇਰੇ ਪੈਸੇ। ਨਾਲੇ ਜਰਨੈਲੇ, ਉਦੋਂ ਮੈਂ ਤੈਨੂੰ ਗਾਲਾਂ ਕੱਢੀਆਂ ਸੀ ਨਾ, ਉਹਦੇ ਲਈ ਸੌਰੀ। ਤੂੰ ਤਾਂ ਬੰਦਾ ਹੀ ਬੜਾ ਘੈਂਟ ਹੈ। ਕਈ ਬੰਦੇ ਨਾ ਗੱਲਾਂ ਦੇ ਗਲਾਕੜੀ ਜਿਹੇ ਹੀ ਹੁੰਦੇ ਆ।
ਕੋਈ ਨਾ ਸਾਲਿਆ, ਤੈਨੂੰ ਤਾਂ ਮੈਂ ਬਾਅਦ ਚ ਪੁੱਛੂ। ਚੰਗੀ ਨਹੀਂ ਕੀਤੀ ਤੂੰ ਜੈਲੂਗਾ, ਸਮਝ ਗਿਆ?
ਦੇਖੀ ਜੇਠਾ ਕਿੰਨਾ ਮੱਚਦਾ ਹੈ ਨਾ ਆਪਣੇ ਤੇ।
ਉਹ ਭਾਬੀ ਇਹਦਾ ਬੰਦਾ ਹੀ ਸਾਲਾ ਫੁੱਦੂ ਆ। ਮੈਂ ਹੈਗਾ ਬੰਦਾ ਕੰਮ ਦਾ, ਤੈਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਮੈਨੂੰ ਕਿਹਾ ਕਰ, ਬਸ ਮਾੜਾ ਜਿਹਾ ਹੱਸ ਕੇ ਦਿਖਾ ਦਿਆ ਕਰ, ਮੇਰਾ ਤਾਂ ਇੰਨੇ 'ਚ ਹੀ ਸਰ ਜਾਂਦਾ।
ਚੱਲ ਚੰਗਾ ਜੇਠਾ, ਮੈਂ ਜਾਵਾਂ ਹੁਣ। ਬੂਟਾ ਵੇਖਦਾ ਹੋਣਾ ਵੀ ਕਿੱਧਰ ਵਗ ਗਈ ਆ। ਮੇਰਾ ਤਾਂ ਨਾ ਭੋਰਾ ਨਹੀਂ ਵਸਾ ਖਾਂਦਾ।
ਉਹ ਤੇਰੇ ਵਰਗੀ ਸੋਹਣੀ ਤੀਵੀਂ ਦਾ ਵਸਾਹ ਕੌਣ ਖਾ ਲੂ ਹੈਂ? ਨਾਲੇ ਗੱਲ ਸੁਣ, ਮੈਂ ਨਾ ਕੱਲ੍ਹ ਨੂੰ ਸ਼ਹਿਰ ਜਾਣਾ, ਜੇ ਕਹੇ ਤਾਂ ਤੇਰੇ ਵਾਸਤੇ ਲਾਲ ਸੂਟ ਲਿਆਵਾਂ, ਉਸੇ ਰੰਗ ਦੀ ਜੁੱਤੀ ਜਦ ਪਾ ਕੇ ਤੁਰੇਂਗੀ ਨਾ ਪਿੰਡ 'ਚ, ਬੰਦੇ ਦਾ ਮਰਨ ਹੋ ਜੂ।
ਚੱਲ ਲਿਆ ਦੀ ਜੇ ਇੰਨਾ ਕਰਦਾ ਤਾਂ। ਚੰਗਾ ਜੇਠਾ, ਸਤਿ ਸ਼੍ਰੀ ਅਕਾਲ। ਜੇ ਫੇਰ ਲੋੜ ਹੋਈ ਨਾ।
ਤੂੰ ਬੇਫਿਕਰ ਹੋ ਕੇ ਆ ਜੀ ਭਾਬੀ, ਤੇਰੇ ਵਾਸਤੇ ਦਰਵਾਜ਼ੇ ਖੁੱਲੇ ਨੇ, ਜਿੰਨੇ ਕਹੇਂਗੀ ਉਨੇ ਪੈਸੇ।
ਚੱਲ ਚੰਗਾ ਜੇਠਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੁਲਾ ਗਿਆ ਪੁਰਜਾ ਨੰਬਰਦਾਰਾਂ ਦਾ। ਸੱਚੀ ਯਾਰ ਇਹ ਚੀਜ਼ ਬਣਾਤੀ ਰੱਬ ਨੇ। ਕੋਈ ਨਾ, ਜਿੱਦੇ ਆ ਗਈ ਨਾ ਦੋ ਥੱਲੇ, ਇਹਨੂੰ ਨਹੀਂ ਛੱਡਦਾ, ਗੜਪ ਗੜਪ ਖਾ ਜਾਊਂ। ਹੈਂ, ਇਹ ਕਿਹੜੀ ਆ? ਇਹਨੂੰ ਦੇਖਾਂ ਠੋਰ ਕੇ। ਸਿਆਣੇ ਕਹਿੰਦੇ ਬੰਦੇ ਨੂੰ ਨਾ ਹਿੰਮਤ ਨਹੀਂ ਹਾਰਨੀ ਚਾਹੀਦੀ, ਕੋਸ਼ਿਸ਼ ਜਾਰੀ ਰੱਖਣੀ ਚਾਹੀਦੀ ਆ। ਕੋਸ਼ਿਸ਼ ਨੂੰ ਰੰਗ ਲੱਗਦੇ ਨੇ, ਕੀ ਪਤਾ ਗੱਲ ਬਣੇ ਜਾਵੇ। ਉਹ ਤੂੰ ਕਿਹੜੀ ਆ ਭਾਈ? ਆ ਗੱਲ ਸੁਣ ਇੱਕ ਮਿੰਟ।